ਸਿਆਪਾ ਹਾਏ ਹਾਏ! ਮੈਰੀਟੋਰੀਅਸ ਯੂਨੀਅਨ ਜਿੰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੈਰੀਟੋਰੀਅਸ ਅਧਿਆਪਕ ਪੱਕੇ ਕਰੋ! ਮੈਰੀਟੋਰੀਅਸ ਯੂਨੀਅਨ ਜਿੰਦਾਬਾਦ! ਜਿੰਦਾਬਾਦ! ਮੈਰੀਟੋਰੀਅਸ ਯੂਨੀਅਨ ਜਿੰਦਾਬਾਦ! ਜਿੰਦਾਬਾਦ! ਮੈਰੀਟੋਰੀਅਸ ਸੋਸਾਇਟੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਮੈਰੀਟੋਰੀਅਸ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਨੇ ਜਲੰਧਰ ਪੱਛਮੀ ਵਿੱਚ ਮੁੱਖ ਮੰਤਰੀ ਦੀ ਪੋਲ ਖੋਲ੍ਹ ਰੈਲੀ ਕੀਤੀ। ਮੁੱਖ ਮੰਤਰੀ ਨਾਲ ਮੀਟਿੰਗ ਸੰਬੰਧੀ ਵਾਅਦਾ ਝੂਠਾ ਨਿਕਲਿਆ। ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਦਿਵਾਇਆ ਸੀ ਵਿਸ਼ਵਾਸ। ਜਲੰਧਰ ਪੱਛਮੀ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਦਫ਼ਤਰ ਦਾ ਘਿਰਾਓ। ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਨੇ ਜਲੰਧਰ ਪੱਛਮੀ ਵਿਖੇ ਮੁੱਖ ਮੰਤਰੀ ਦੀ ਜ਼ੋਰਦਾਰ ਪੋਲ ਖੋਲ੍ਹ ਰੈਲੀ ਕੀਤੀ ਤੇ ਘਰ ਘਰ ਜਾ ਕੇ ਮੁੱਖ ਮੰਤਰੀ ਦੇ ਵਾਅਦਾ ਖਿਲਾਫੀ ਖਿਲਾਫ ਪਰਚੇ ਵੰਡੇ ਗਏ। ਸਾਰੀਆਂ ਯੋਗਤਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਮੈਰੀਟੋਰੀਅਸ ਟੀਚਰਾਂ ਨੂੰ ਸਿੱਖਿਆ ਵਿਭਾਗ ਵਿੱਚ ਰੈਗੂਲਰ ਨਾ ਕਰਨਾ ਮੁੱਖ ਮੰਤਰੀ ਦੀ ਕੇਵਲ ਤੇ ਕੇਵਲ ਖੋਟੀ ਨੀਤੀ ਨੂੰ ਦਰਸਾਉਣਾ ਹੈ। ਇਸ ਤੋਂ ਪਹਿਲਾਂ ਵੀ ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਨੇ 4 ਜੁਲਾਈ ਨੂੰ ਜਲੰਧਰ ਵਿਖੇ ਮੁੱਖ ਮੰਤਰੀ ਦੇ ਰਿਹਾਇਸ਼ ਨੂੰ ਘੇਰਿਆ ਸੀ, ਜਿਸ ਦੇ ਸਿੱਟੇ ਵਜੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਮੀਟਿੰਗ ਨਿਸ਼ਚਿਤ ਕਰਵਾਈ ਸੀ। ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਦੇ ਬੁਲਾਰਿਆਂ ਨੇ ਹੋਰ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ।
ਸਤਿ ਸ਼੍ਰੀ ਅਕਾਲ ਜੀ। ਅਸੀਂ ਮੈਰੀਟੋਰੀਅਸ ਟੀਚਰਸ ਯੂਨੀਅਨ ਵੱਲੋਂ 10 ਜ਼ਿਲ੍ਹਿਆਂ ਤੋਂ ਮੈਰੀਟੋਰੀਅਸ ਸਕੂਲ ਦੇ ਟੀਚਰਸ ਜਿਹੜੇ ਨੇ, ਸਾਰੇ ਇੱਥੇ ਜਲੰਧਰ ਦੇ ਵਿੱਚ ਇਕੱਠੇ ਹੋਏ ਨੇ ਔਰ ਸਾਡੀ ਜਿਹੜੀ ਮੰਗ ਹੈ, ਉਹ ਅੱਜ ਦੀ ਨਹੀਂ ਹੈ। ਅਸੀਂ 10 ਸਾਲਾਂ ਦੀ ਤਰਾਸਦੀ ਦੇ ਸ਼ਿਕਾਰ ਹੋਏ ਪਏ ਹਾਂ। ਇਹ ਜਿਹੜਾ ਤੁਸੀਂ ਮੇਰੇ ਹੱਥ 'ਚ ਨੋਟੀਫਿਕੇਸ਼ਨ ਦੇਖ ਰਹੇ ਹੋ, 2018 ਦੇ ਵਿੱਚ, 2000 ਦੇ ਵਿੱਚ ਉਹਨਾਂ ਨੇ ਨਿਕਾਲਿਆ ਸੀ। ਉਹਨਾਂ ਨੇ ਐਸਐਸਏ, ਰੂਸਾ ਤੇ ਬਾਕੀ ਹੋਰ ਮੈਰੀਟੋਰੀਅਸ ਸੁਸਾਇਟੀ ਨੂੰ ਇਨਕਲੂਡ ਕਰਕੇ ਸਾਨੂੰ ਪੱਕਿਆਂ ਕਰਨ ਵਾਸਤੇ ਆਪਸ਼ਨ ਕਲਿੱਕ ਕਰਨ ਨੂੰ ਕਿਹਾ ਸੀ। ਅਸੀਂ ਉਸ ਗੱਲ ਲਈ ਸਹਿਮਤ ਸੀਗੇ, ਪਰ ਸਾਨੂੰ ਇਹ ਨਹੀਂ ਸਮਝ ਆਈ ਕਿ ਬਾਕੀ ਇਹਨਾਂ ਦੇ ਵਿੱਚੋਂ 8886 ਟੀਚਰਸ ਨੂੰ ਇਹਨਾਂ ਨੇ ਰੈਗੂਲਰ ਕਰਤਾ ਤੇ ਸਿਰਫ ਸਾਨੂੰ ਗਰੁੱਪ ਬੀ ਦੇ ਕਾਲਜ ਚੋਂ ਬਾਹਰ ਕੱਢਤਾ ਔਰ ਸਾਨੂੰ ਇਸ ਬਾਰੇ ਕੋਈ ਇਨਫੋਰਮ ਨਹੀਂ ਕੀਤਾ ਗਿਆ। ਸਾਨੂੰ ਸਾਡੀ ਗਲਤੀ ਨਹੀਂ ਦੱਸੀ ਗਈ ਕਿ ਇਹਦੀ ਮਜਬੂਰੀ ਉਹਨਾਂ ਦੀ ਕੀ ਸੀ ਜਾਂ ਕੀ ਪੋਲੀਟੀਕਲ ਰੀਜ਼ਨ ਸੀ। ਅਸੀਂ ਇੱਕ ਤਰੀਕੇ ਦੇ ਨਾਲ ਪੋਲੀਟੀਕਲ ਬਾਈਕਾਟ ਦਾ ਸ਼ਿਕਾਰ ਹੋਏ।
ਸਾਨੂੰ ਇਹ ਕਿਹਾ ਜਾਂਦਾ ਵੀ ਅਸੀਂ ਜਿਵੇਂ ਬਾਹਰ ਦੇ ਸਕੂਲਾਂ 'ਚ ਇਮਾਰਤਾਂ ਤਾਂ ਹਰ ਕਿਸੇ ਸਰਕਾਰ ਦੀ ਆਪਣੀ ਟਾਈਮ ਬਣਾ ਕੇ ਜਾਂਦੀਆਂ, ਪਰ ਉਸ ਤੋਂ ਬਾਅਦ ਮੁਲਾਜ਼ਮ ਥੋੜ੍ਹੀ ਉਹਨਾਂ ਦੇ ਖਰੀਦੇ ਹੋਏ ਜਰਖਰੀਦ ਮੁਲਾਜ਼ਮ ਗੁਲਾਮ ਥੋੜ੍ਹੀ ਹੋ ਜਾਂਦੇ। ਮੁਲਾਜ਼ਮ ਤਾਂ ਚਲਦੀ ਸਰਕਾਰ ਦੇ ਮੁਲਾਜ਼ਮ ਹੁੰਦੇ ਆ। ਮੁਲਾਜ਼ਮ ਨੂੰ ਤਾਂ ਆਪਣੇ ਕੰਮ ਤੇ ਆਪਣੇ ਉਹਨੂੰ ਮਿਹਨਤਾਂ ਨਾਲ ਮਿਲਦਾ, ਉਹਦੇ ਨਾਲ ਮੇਲ ਦਾ ਮੇਨ ਕੰਸਰਨ। ਤੇ ਜੇ ਸਾਨੂੰ ਸਾਡਾ ਮਿਹਨਤਾਂ ਹੀ ਨਹੀਂ ਮਿਲਦਾ ਪਿਆ ਤੇ ਅਸੀਂ ਕਿਹੜੀ ਮੋਟੀਵੇਸ਼ਨ ਦੇ ਨਾਲ ਅਸੀਂ ਬੱਚਿਆਂ ਨੂੰ ਪੜ੍ਹਾਈਏ? ਅਸੀਂ ਬੜੀ ਪੇਨਫੁਲ ਪ੍ਰੋਸੈਸ ਚੋਂ ਨਿਕਲ ਰਹੇ ਹਾਂ। ਸਾਡੇ ਬੱਚੇ ਫੇਰ ਵੀ ਸਾਨੂੰ ਵੀ ਸਪੋਰਟ ਕਰ ਰਹੇ ਨੇ, ਕਿਉਂਕਿ ਅਸੀਂ ਉਹਨਾਂ ਉੱਤੇ ਪੂਰੀ ਮਿਹਨਤ ਕਰ ਰਹੇ ਹਾਂ, ਪੂਰੇ ਰਿਜ਼ਲਟਸ ਦੇ ਰਹੇ ਹਾਂ, ਭਾਵੇਂ ਉਹ ਜੇਈ ਦਾ ਰਿਜ਼ਲਟ ਹੈ, ਭਾਵੇਂ ਨੀਟ ਦਾ ਰਿਜ਼ਲਟ ਹੈ, ਭਾਵੇਂ ਉਹ ਮੈਰਿਟਸ ਹੈਗੇ ਨੇ। ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਅਸੀਂ ਆਪਣੇ ਸਕੂਲਾਂ ਦਾ ਨਾਮਣਾ ਖੱਟਿਆ। ਸਾਡੀ ਸੀਐਮ ਸਾਹਿਬ ਦੇ ਅੱਗੇ ਗੁਜ਼ਾਰਿਸ਼ ਹੈ ਕਿ ਉਹ ਸਾਡੇ ਮੈਰੀਟੋਰੀਅਸ ਸੁਸਾਇਟੀ ਦੇ ਚੇਅਰਮੈਨ ਹੈ ਤੇ ਇਹ ਕਿਵੇਂ ਦਾ ਚੇਅਰਮੈਨ ਹੈ ਜਿਹੜਾ ਆਪਣੇ ਹੀ ਸਕੂਲਾਂ ਦੀ ਸਾਰ ਲੈਣ ਨੂੰ ਤੇ ਸੁਣਨ ਨੂੰ ਹੀ ਤਿਆਰ ਨਹੀਂ ਹੈ। ਸਿੱਖਿਆ ਮੰਤਰੀ ਜਿਹੜੇ ਨੇ, ਉਹ ਵੀ ਸਾਨੂੰ ਇਹ ਜੋ ਕਹਿੰਦੇ ਕਿ ਲਾਰਾ ਟੱਪਾ ਵਾਲੇ ਹਿਸਾਬ 'ਚ ਲੱਗ ਰਹੇ ਨੇ, ਹਾਂ ਕਰ ਦਿਆਂਗੇ ਜੀ, ਹੋ ਜਾਏਗਾ ਜੀ, ਕਰ ਦਿਆਂਗੇ, ਪਰ ਕੋਈ ਸਮਾਂ ਸਾਰਣੀ, ਕੋਈ ਸਮਾਂ ਸੀਮਾ ਨਹੀਂ ਨਿਯੁਕਤ ਕੀਤੀ ਗਈ ਕਿਸੇ ਵੀ ਤਰ੍ਹਾਂ ਨਾਲ। ਇੱਥੋਂ ਤੱਕ ਕਿ ਸਾਨੂੰ 10 ਸਾਲਾਂ ਦੇ ਵਿੱਚ ਸਿਰਫ 2200 ਰੁਪਏ ਇੰਕਰੀਮੈਂਟ ਦੇ ਕੇ ਪਾਸੇ ਕਰਤਾ ਹੈ। ਤੁਸੀਂ ਆਪ ਹਿਸਾਬ ਲਾਓ, ਜਿਹੜਾ ਦਿਹਾੜੀਦਾਰ ਉਹਨੂੰ ਵੀ ਅਗਰ ਸਾਲ ਦੇ ਵਿੱਚ ਮਿਹਨਤਾਨੇ ਦੇ ਨਾਲ ਅਗਰ ਇੰਕਰੀਮੈਂਟ ਨਾਲ ਐਡ ਹੁੰਦਾ ਤਾਂ 10 ਸਾਲਾਂ 'ਚ ਉਹਦੀ 10-12 ਹਜ਼ਾਰ ਤੋਂ ਉੱਤੇ ਤਨਖਾਹ ਚੱਲ ਜਾਂਦੀ ਹੈ। ਤੇ ਅਸੀਂ ਉਸੇ ਤਨਖਾਹ, ਇੱਕ ਮੁਸ਼ਤ ਤਨਖਾਹ ਤੇ ਉੱਥੇ ਹੀ ਬੈਠੇ ਹੋਏ ਹਾਂ। ਇਸ ਤੋਂ ਜ਼ਿਆਦਾ ਹੋਰ ਸ਼ੋਸ਼ਣ ਕੀ ਹੋ ਸਕਦਾ ਹੈ ਅਧਿਆਪਕਾਂ ਦਾ? ਔਰ ਤਾਂ ਵੀ ਉਸ ਸਭ ਦੇ ਬਾਵਜੂਦ ਵੀ ਹਾਈਲੀ ਕੁਆਲੀਫਾਈਡ ਅਧਿਆਪਕ ਜਿਹੜੇ ਨੇ, ਉਹ ਬੱਚਿਆਂ ਦੇ ਉੱਪਰ ਆਪਣੀ ਪੂਰੀ ਮਿਹਨਤ ਲਾ ਰਹੇ ਨੇ, ਪੂਰੇ ਰਿਜ਼ਲਟ ਦੇ ਰਹੇ ਨੇ। ਬੱਚੇ, ਪੇਰੈਂਟਸ ਸਾਰੇ ਸਾਡੇ ਤੋਂ ਸੈਟੀਸਫਾਈਡ ਨੇ। ਲੇਕਿਨ ਬੜੇ ਅਫਸੋਸ ਦੀ ਗੱਲ ਹੈ ਕਿ ਆਪ ਸਰਕਾਰ ਦੇ ਜਿਹੜੇ ਉੱਚੀਆਂ ਕੁਰਸੀਆਂ ਤੇ ਬਹਿਣ ਵਾਲੇ ਰਿਪਰੈਜ਼ੈਂਟੇਟਿਵ ਨੇ, ਉਹ ਸਾਨੂੰ ਲਾਰੇ ਲਾਰੇ ਲਾਈ ਜਾ ਰਹੇ।
ਜੀ, ਤੇ ਤੁਸੀਂ ਭਗਵੰਤ ਮਾਨ ਨੂੰ ਮੰਗ ਪੱਤਰ ਦਿੱਤਾ ਆਪਣਾ?
ਭਗਵੰਤ ਮਾਨ ਸਰ ਸਾਡੇ ਕੋਲ ਸਾਨੂੰ ਮੰਗ ਪੱਤਰ ਦੇਣ ਤੱਕ, ਸਾਨੂੰ ਆਪਣੇ ਕੋਲ ਪਹੁੰਚਣ ਤੱਕ ਦਾ ਸਮਾਂ ਹੀ ਨਹੀਂ ਦੇ ਰਹੇ।
ਥੋੜ੍ਹੀ
ਅਸੀਂ ਆਪਣੇ ਮੰਗ ਪੱਤਰ ਜਿਹੜੇ ਨੇ ਟਾਈਮ ਟੂ ਟਾਈਮ ਐਮਐਲਏਜ਼ ਵਗੈਰਾ ਨੂੰ ਦਿੱਤੇ ਨੇ, ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਵੀ ਦੇ ਕੇ ਆਏ ਹਾਂ, ਸੀਐਮ ਸਰ ਨੂੰ ਅਸੀਂ ਮੇਲਸ ਬਹੁਤ ਜ਼ਿਆਦਾ ਕੀਤੀਆਂ ਨੇ, ਲੇਕਿਨ ਸਾਡਾ ਫੇਸ ਟੂ ਫੇਸ ਇੱਕ ਵਾਰੀ ਵੀ ਮੀਟਿੰਗ ਨਹੀਂ ਕਰਾਈ ਗਈ।
ਭਗਵੰਤ ਮਾਨ ਜੀ ਉੱਧਰ ਆਪਣੀ ਰੈਲੀ ਵਿੱਚ ਕਹਿ ਰਿਹਾ ਕਿ ਮੈਂ ਇੱਥੇ ਜਲੰਧਰ ਵਿੱਚ ਆਪਣਾ ਘਰ ਲੈ ਲਿਆ ਹੈ ਤੇ ਤੁਹਾਨੂੰ ਚੰਡੀਗੜ੍ਹ ਜਾਣ ਦੀ ਕੋਈ ਲੋੜ ਨਹੀਂ ਹੈ, ਤੁਹਾਡੇ ਸਾਰੇ ਕੰਮ ਇੱਥੇ ਹੀ ਹੋ ਜਾਣਗੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੇ ਤੇ ਜਲੰਧਰ 'ਚ ਘਰ ਲਿਆ ਤੇ ਜਲੰਧਰ 'ਚ ਘਰ ਉਹਨਾਂ ਨੇ ਆਪਣੇ ਲਈ ਲਿਆ ਹੈ, ਆਪਣੇ ਮੋਟਿਵ ਲਈ ਲਿਆ, ਕਿਉਂਕਿ ਜਲੰਧਰ ਜਿਮਨੀ ਚੋਣ ਵਾਸਤੇ ਲਿਆ। ਉਹ ਤਾਂ ਆਪ ਇਸ ਟਾਈਮ ਤੇ ਮੰਗਣ ਆਏ ਹੋਏ ਨੇ ਜਲੰਧਰ 'ਚ।
ਗੱਲ ਤਾਂ ਹੈ ਨਾ ਕਿ ਜੇ ਜਲੰਧਰ 'ਚ ਘਰ ਲਿਆ ਹੈ ਤੇ ਸੱਚਮੁੱਚ ਜਲੰਧਰ ਵਾਲਿਆਂ ਦੀ ਗੱਲ ਸੁਣ ਕੇ, ਨਿਪਟਾ ਕੇ ਦਿਖਾਣ ਕਿ ਦੇਖੋ ਜੇ ਮੈਂ ਘਰ ਲਿਆ ਹੈ ਤੇ ਨਿਪਟਾਰਾ ਕਰਨ ਹੀ ਲਿਆ ਹੈ। ਕਿਸੇ ਵੀ ਇੱਕ ਖਿੱਤੇ 'ਚੋਂ ਕੋਈ ਵੀ ਆਵਾਜ਼ ਆ ਜਾਵੇ ਸਾਨੂੰ ਕਿ ਹਾਂ, ਜਲੰਧਰ 'ਚ ਆਉਣ ਤੋਂ ਬਾਅਦ ਉਹਨਾਂ ਨੇ ਕਿਸੇ ਵੀ ਤਰ੍ਹਾਂ ਨਾਲ ਕਿਸੇ ਨੂੰ ਸੈਟੀਸਫਾਈ ਕੀਤਾ, ਕਿਸੇ ਦੀ ਮੰਗ ਪੂਰੀ ਕੀਤੀ, ਫਿਰ ਤੇ ਸਾਨੂੰ ਵੀ ਸਮਝ ਆਵੇ। ਸਾਨੂੰ ਤਾਂ ਮਿਲਣ ਹੀ ਨਹੀਂ ਦਿੱਤਾ ਜਾ ਰਿਹਾ। ਅਸੀਂ ਉਸੇ ਦੀ ਸਾਨੂੰ ਰੋਸ ਹੈਗਾ ਤੇ ਉਸੇ ਦਾ ਸਾਨੂੰ ਇੱਕ ਸਾਡੀ ਮੰਗ ਹੈ।
ਜੀ, ਤੁਸੀਂ ਸਵੇਰ ਤੋਂ ਮੈਡਮ ਇੰਨੀ ਧੁੱਪ ਵਿੱਚ ਬੈਠੇ ਹੋਏ ਹੋ ਸਾਰੇ ਜਣੇ, ਤੇ ਕੀ ਪ੍ਰਸ਼ਾਸਨ ਵੱਲੋਂ ਕੋਈ ਨੁਮਾਇੰਦਾ ਆਇਆ ਜੋ ਤੁਹਾਨੂੰ ਕੋਈ ਗੱਲ ਸੁਣਨ ਤੁਹਾਡੀ?
ਅਸੀਂ ਸਵੇਰ ਤੋਂ ਰੋਸ ਮਾਰਚ ਨਿਕਾਲ ਰਹੇ ਸੀ, ਹੁਣ ਅਸੀਂ ਇੱਥੇ ਆ ਕੇ ਬੈਠੇ ਹਾਂ ਤੇ ਹੁਣ ਸਾਨੂੰ ਅਸੀਂ ਥੋੜੀ ਦੇਰ ਪਹਿਲਾਂ ਸਾਨੂੰ ਕਿਹਾ ਗਿਆ ਹੈ ਕਿ ਤੁਸੀਂ ਅੱਧਾ ਘੰਟਾ ਵੇਟ ਕਰੋ ਤੇ ਤੁਹਾਨੂੰ ਅਸੀਂ ਲਿਖਤੀ ਦੇ ਵਿੱਚ ਸੀਐਮ ਸਰ ਨਾਲ ਮੀਟਿੰਗ ਦਾ ਜੋ ਹੈ ਤੁਹਾਨੂੰ ਮੰਗ ਪੱਤਰ ਜਿਹੜੀ ਸਾਡੀ ਪ੍ਰਵਾਨਗੀ ਹੈ ਉਹ ਦਿੰਦੇ ਹਾਂ। ਅਸੀਂ ਉਸੇ ਦੇ ਉਡੀਕ ਕਰ ਰਹੇ ਹਾਂ।
ਓਕੇ, ਜੇ ਅੱਧੇ ਘੰਟੇ ਦੇ ਤੁਹਾਡੇ ਕੋਲ ਪ੍ਰਸ਼ਾਸਨ ਨਹੀਂ ਪਹੁੰਚਦਾ ਤੇ ਤੁਹਾਡਾ ਅਗਲਾ ਕੀ ਹੋਏਗਾ?
ਸਾਡਾ ਰੋਸ ਪ੍ਰਦਰਸ਼ਨ ਇਸ ਤੋਂ ਹੋਰ ਤਿੱਖਾ ਹੀ ਹੋਏਗਾ, ਸਾਡਾ ਸੰਘਰਸ਼ ਹੋਰ ਤਿੱਖਾ ਹੀ ਹੋਣ ਵਾਲਾ ਹੈ, ਕਿਉਂਕਿ ਸਾਡੇ ਕੋਲ ਹੋਰ ਕੋਈ ਆਪਸ਼ਨ ਹੀ ਨਹੀਂ ਹੈ। ਨਾ ਸਾਨੂੰ ਤਾਂ ਇੰਨਾ ਤਰਸਮਈ ਹਾਲਤ 'ਚ ਬਿਠਾ ਰੱਖਿਆ ਇਹਨਾਂ ਨੇ, ਨਾ ਤਾਂ ਅਸੀਂ ਕਿਸੇ ਹੋਰ ਪਾਸੇ ਅਪਲਾਈ ਕਰਨ ਯੋਗ ਰਹਿ ਗਏ ਹਾਂ, ਕਿਉਂਕਿ ਸਾਡੀ ਏਜ ਵੱਧ ਗਈ ਹੈ। ਇਹ ਜੇ ਪਿਛਲੀ ਸਰਕਾਰ ਨੇ ਲੈਕਚਰਾਰਾਂ ਦੀਆਂ ਪੋਸਟਾਂ ਕੱਢੀਆਂ, ਇਹ ਸਰਕਾਰ ਨੇ ਦੋ ਵਾਰੀ ਉਹਨਾਂ ਨੂੰ ਪੋਸਟਪੋਨ ਕਰਕੇ ਤੀਜੀ ਵਾਰੀ ਰੱਦ ਕਰ ਦਿੱਤਾ। ਕੋਈ ਨੋਟੀਫਿਕੇਸ਼ਨ ਉਸ ਤੋਂ ਬਾਅਦ ਕੱਢੀ ਨਹੀਂ ਗਈ। ਜੇ ਕੋਈ ਹੋਰ ਪਾਸੇ ਨੂੰ ਅਸੀਂ ਅਪਲਾਈ ਕਰਦੇ ਕਿਤੇ ਕੋਈ ਟ੍ਰਾਂਸਫਰ ਜਾਂ ਕਿਤੇ, ਉਹ ਕਹਿੰਦੇ ਮੈਰੀਟੋਰੀਅਸ ਵਾਲੇ ਐਲੀਜੀਬਲ ਹੀ ਨਹੀਂ ਹੈਗੇ, ਕਿਉਂਕਿ ਮੈਰੀਟੋਰੀਅਸ ਵਾਲੇ ਕੰਟਰੈਕਟ ਤੇ ਹੈਗੇ ਨੇ। ਕੰਟਰੈਕਟ ਤੇ ਕਿੰਨੇ ਰੱਖਿਆ? ਕੰਟਰੈਕਟ ਤੇ ਵੀ ਤੁਸੀਂ ਹੀ ਰੱਖਿਆ ਹੈ। ਕੰਟਰੈਕਟ ਤੇ ਸਰਕਾਰ ਹੀ ਰੱਖ ਕੇ ਬੈਠੀ ਹੈ ਕਿ ਕੰਟਰੈਕਟ ਅਸੀਂ ਆਪਸ਼ਨ ਜਿਹੜੀ ਕਲਿੱਕ ਕੀਤੀ ਸੀਗੀ। ਕੋਈ ਅੱਜ ਦੇ ਟਾਈਮ ਦੇ ਵਿੱਚ ਮੁਲਾਜ਼ਮ ਕੰਟਰੈਕਟ ਤੇ ਕੌਣ ਰਹਿਣਾ ਚਾਹੁੰਦਾ?
ਜੀ। ਹੋਰ ਖਬਰਾਂ ਵਾਸਤੇ ਦੇਖਦੇ ਰਹੋ News 86 Channel, ਆਵਾਜ਼ ਸੱਚ ਦੀ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰੋ ਤੇ ਬਣੇ ਰਹੋ ਤਾਜ਼ੀ ਖਬਰਾਂ ਦੇ ਨਾਲ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.
ਤੁਸੀਂ ਦੇਖ ਰਹੇ ਹੋ News 86 Channel, ਆਵਾਜ਼ ਸੱਚ ਦੀ।